ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ, ਜਿਹੜਾ ਇਹ ਲਗਭਗ 10-15 ਸਾਲਾਂ ਤੋਂ ਇਹ ਸੜਕ ਦਾ ਬੁਰਾ ਹਾਲ ਸੀ। ਇੱਥੇ ਵੱਧ ਤੋਂ ਵੱਧ ਵੱਡੇ ਤੋਂ ਵੱਡੇ ਲੀਡਰ ਆਏ, ਪਰ ਇਹ ਜਿਹੜਾ ਕੰਮ ਇਹ ਹੋ ਨਹੀਂ ਪਾਇਆ ਕਿਸੇ ਕੋਲੋਂ ਵੀ। ਮੈਂ ਧੰਨਵਾਦ ਕਰਦਾ ਪੂਰੀ ਪੰਚਾਇਤ ਵੱਲੋਂ, ਕਿਉਂਕਿ ਇਹ ਜਦੋਂ ਵੀ ਕੋਈ ਮੁਲਾਜ਼ਮ ਤਬਕਾ ਲੰਘਦਾ ਸੀ ਜਾਂ ਕੋਈ ਹੋਰ ਵਿਚਾਰਾ ਕੰਮ ਵਾਲਾ ਲੰਘਦਾ ਸੀ, ਜਦੋਂ ਬਾਰਿਸ਼ ਦਾ ਮੌਸਮ ਦਾ ਖਰਾਬ ਹੁੰਦਾ ਸੀ, ਇੱਥੇ ਵਿੱਚੇ ਸਰਪੰਚਾਂ ਨੂੰ ਗਾਲਾਂ ਪੈਂਦੀਆਂ ਸੀ, ਵਿੱਚੇ ਮੈਂਬਰਾਂ ਨੂੰ, ਵਿੱਚੇ ਵਿਧਾਇਕਾਂ ਨੂੰ। ਜਿਹੜਾ ਅੱਜ ਇਹ ਧੱਬਾ ਹੈ ਐਮਐਲਏ ਸਾਹਿਬ ਦੀ ਬਦੌਲਤ ਅੱਜ ਇਹ ਖਤਮ ਹੋਣ ਜਾ ਰਿਹਾ, ਸਾਡੇ ਪਿੰਡ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਸ ਚੀਜ਼ ਦਾ ਧੰਨਵਾਦ ਕਰਦੇ ਹਾਂ ਜੀ।
ਤੇਰਾ ਮਾਲ ਤੈਨੂੰ ਦੇ ਦਿੱਤਾ।
ਉਦਘਾਟਨ ਕੀਤਾ।
ਅੱਜ ਅਸੀਂ ਚੱਕ ਅਰਨੀ ਵਾਲਾ ਉਰਫ ਕਟੀਆਂ ਵਾਲੇ ਪਿੰਡ 'ਚ ਬੜੀ ਪੁਰਾਣੀ ਮੰਗ ਸੀ ਵੀ ਜਿਹੜੀ ਸੜਕ ਦੀ ਰਿਪੇਅਰ ਹੈ ਨਹੀਂ ਸੀ, ਉਹ ਅੱਜ ਚਾਲੂ ਕਰਕੇ ਬੜੀ ਜਲਦੀ ਇਹ ਕੰਪਲੀਟ ਹੋ ਜਾਏਗੀ ਹਫਤੇ 10 ਦਿਨ। ਔਰ ਹੁਣ ਜਿਹੜੇ ਕੋਈ ਹੋਰ ਵੀ ਪੈਚ ਵਰਕ ਰਹਿੰਦੇ ਆ, ਉਹ ਬੜੀ ਜਲਦੀ ਵੀ ਕੰਪਲੀਟ ਕਰ ਦੇਣਗੇ। ਔਰ ਦੂਜੀਆਂ ਲਿੰਕ ਸੜਕਾਂ ਜਿਹੜੀਆਂ ਰਿਪੇਅਰ ਹੋਣ ਵਾਲੀਆਂ ਸੀ ਸਾਰੀਆਂ, ਉਹ ਸਾਰੀਆਂ ਨਵੀਆਂ ਬਣ ਕੇ ਕੰਪਲੀਟ ਇੱਕ ਮਹੀਨੇ 'ਚ ਹੋ ਜਾਣਗੀਆਂ।